ਕੀ ਨਾਮ ਹੈ ਜੀ?
ਤੇਜਿੰਦਰ ਸਿੰਘ ਹੈ ਜੀ ਮੇਰਾ ਨਾਮ।
ਤੇਜਿੰਦਰ ਜੀ, ਕੋਰੀਅਰ ਜ਼ੋਮੈਟੋ ਦਾ ਕੰਮ ਕਰਦੇ ਹੋ?
ਹਾਂਜੀ।
ਇਹ ਆਰਡਰ ਦਿੱਤਾ ਹੋਇਆ ਸੀ ਅਸੀਂ ਕੀ ਕਾਨਾ
ਹਾਂਜੀ, ਮੈਨੂੰ ਬਲਜੀਤ ਸਰਨਾ ਹਾਂਜੀ, ਮੈਨੂੰ ਬਲਜੀਤ ਸਰਨਾ ਨਾਮ ਤੇ ਆਰਡਰ ਆਇਆ ਸੀ ਤੇ ਜਿਹੜੀ ਲੋਕੇਸ਼ਨ ਸੀ ਉਹ ਉੱਥੇ ਦੀ ਆਈ।
ਕੇਕ ਕਾਨਾ ਦਾ ਨਾਮ ਤੇ ਆਇਆ।
ਮੈਂ ਇੱਥੇ ਰੈਸਟੋਰੈਂਟ ਤੇ ਆਇਆ ਤੇ ਫਿਰ ਮੈਂ ਅੱਗੇ ਤੇ ਅਰਾਈਵ ਕੀਤਾ, ਇਹਨਾਂ ਤੋਂ ਮੈਂ ਆਰਡਰ ਚੱਕਿਆ। ਇਹ ਰੈਸਟੋਰੈਂਟ ਹੈ।
ਇਹ ਕਿਹੜੀ ਦੁਕਾਨ ਹੈ?
ਇਹ ਇੰਡੀਆ ਬੇਕਰ ਹੈ ਜੀ, new India baker.
New India baker ਤੋਂ ਤੁਸੀਂ ਕਾਨਾ ਕੇਕ ਇਹਨਾਂ ਦੇ ਨਾਮ ਤੇ ਚੱਲ?
ਹਾਂਜੀ, ਕਾਨਾ।
ਕੇਕ ਕਾਨਾ।
ਕੇਕ ਕਾਨਾ ਦੇ ਨਾਮ ਤੇ ਆਰਡਰ ਆਇਆ ਸੀ।
ਹਾਂ, ਤੇ ਇਹਨਾਂ ਦੀ ਦੁਕਾਨ ਤੋਂ ਚੱਕਿਆ?
ਹਾਂਜੀ।
ਕੀ ਦੁਕਾਨ ਦਾ ਨਾਮ ਕੀ ਹੈ?
New India baker.
ਤੇ ਕਿਹੜੀ ਜਗ੍ਹਾ ਤੇ ਹੈਗਾ?
ਇਹ ਹੈਗਾ ਜੀ, ਇਹ ਪੀਲੀ ਸੜਕ ਹੈ ਜੀ, ਇਹ ਜਿਹੜੀ ਪੁਰਾਣੀ ਸਬਜ਼ੀ ਮੰਡੀ ਸੀ ਨਾ, ਉੱਥੇ 2 ਨੰਬਰ ਡਿਵੀਜ਼ਨ ਦੇ ਕੋਲ।
ਹਾਂਜੀ ਭਾਈ, ਕੀ ਨਾਮ ਹੈ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਕਿਹੜੀ ਬੇਕਰੀ ਹੈ?
India baker.
Sir, ਇੱਕ ਨਾ 25 ਤੇ 24 ਤਰੀਕ ਇੱਕ ਕੇਕ ਡਿਸਪੈਚ ਹੋਇਆ ਸੀ ਤੇ ਉਹਦੇ 'ਚ ਕੁੜੀ ਦੀ ਮੌਤ ਹੋ ਗਈ ਸੀ ਤੇ ਅੱਜ ਵੀ ਆਰਡਰ ਬੁੱਕ ਕਰਾਏ ਆ, ਉਹ ਤੁਹਾਡੇ ਕੋਲ, ਤੁਹਾਡੀ ਦੁਕਾਨ ਤੇ ਆ ਰਿਹਾ?
ਸਾਡੇ ਵੱਲੋਂ ਕੋਈ ਕੇਕ ਨਹੀਂ ਗਿਆ। ਤਾਂ ਕਹਿ ਰਹੇ 24 ਤਰੀਕ ਦਾ ਤੁਸੀਂ ਕਹਿ ਰਹੇ ਹੋ ਕੇਕ ਗਿਆ, ਤੇ ਮੋਡ ਆਫ ਪੇਮੈਂਟ ਦੇਖ ਲਓ ਤੁਸੀਂ ਕਿਸ ਉਹਨਾਂ ਨੇ ਆਨਲਾਈਨ ਪੇਮੈਂਟ ਉਹ ਕਹਿ ਰਹੇ ਨੇ ਅਸੀਂ ਕੀਤੀ ਹੈ। ਤੁਸੀਂ ਉਹਨਾਂ ਦਾ ਪੇਮੈਂਟ ਪਹਿਲਾਂ ਕਢਾਓ, ਉਹਨਾਂ ਨੇ ਆਨਲਾਈਨ ਪੇਮੈਂਟ ਕਿਹਦੇ ਤੋਂ ਕੀਤੀ ਹੈ।
ਅੱਜ ਵੀ ਮੀਡੀਆ ਵੱਲੋਂ ਜਿਹੜੇ ਕਿ ਬੁੱਕ ਕੀਤੇ ਗਏ ਸੀ ਕੇਕ, ਤੁਹਾਡੀ ਦੁਕਾਨ ਦਾ ਆ ਗਿਆ।
ਸਰ, ਉਹ ਇੱਕ ਜਿਹੜੀ ਐਪ ਆ, ਉਹ ਕਦੀ ਕਿਸ ਤੋਂ ਕੇਕ ਪਿਕ ਕਰਾਉਂਦੇ, ਕਦੀ ਕਿਸ ਤੋਂ। ਅਗਰ 24 ਤਰੀਕ ਦਾ ਤੁਸੀਂ ਕਹਿ ਰਹੇ ਹੋ, ਆਇਡੈਂਟੀਫਾਈ 24 ਤਰੀਕ ਦਾ ਕਰਨਾ ਤੁਸੀਂ, ਤਾਂ ਉਹਦਾ ਮੋਡ ਆਫ ਪੇਮੈਂਟ ਤੁਹਾਨੂੰ ਪਤਾ ਲੱਗ ਜਾਏਗੀ ਜੋ ਕੇਕ ਕਿੱਥੋਂ ਦੀ ਪਿਕ ਹੋਇਆ ਤੇ ਕਿਸ ਤੋਂ ਡਿਲੀਵਰੀ ਕੀਤੀ ਹੈ ਤੇ ਪੇਮੈਂਟ ਤੁਸੀਂ ਕਿਸ ਦੇ ਥਰੂ ਕੀਤੀ।
ਓਰੀਜਨਲ ਤੁਹਾਡੀ ਦੁਕਾਨ ਦਾ ਨਾਮ ਕੀ ਹੈ?
ਇੰਡੀਆ ਬੇਕਰਸ। ਸਾਡਾ ਕੇਕ
ਤੇ ਕਾਨਾ, ਕੇਕ ਕਾਨਾ ਕਿਹਦਾ ਹੈ?
ਸਾਡਾ ਕੋਈ ਲਿੰਕ ਨਹੀਂ। ਸਾਨੂੰ ਤਾਂ ਜਿਵੇਂ ਫੋਨ ਆ ਗਿਆ, ਕੇਕ ਦੇਣਾ ਜੀ, ਫਲਾਣਾ ਨਹੀਂ ਦੇਣਾ, ਅਸੀਂ ਤਾਂ A to Z ਜਿਹੜਾ ਵੀ ਆਰਡਰ ਹੈ ਤੁਹਾਨੂੰ ਕੇਕ ਦੇ ਦੇਣਾ, ਤੇ ਸਾਨੂੰ ਇੱਦਾਂ ਦਾ ਕੋਈ ਉਹ ਨਹੀਂ ਕਿ 24 ਤਰੀਕ ਸਾਡਾ ਵੀ ਕੇਕ।
ਇਹ ਪੇਮੈਂਟ ਜਿਹੜੀ ਉਹਦੀ ਜ਼ੋਮੈਟੋ ਵਾਲੇ ਕਰਦੇ ਆ ਤੁਹਾਨੂੰ?
ਹਾਂਜੀ।
ਪੇਮੈਂਟ ਜਿਹੜੀ ਆਉਂਦੀ ਹੈ ਜ਼ੋਮੈਟੋ ਵਾਲੇ?
ਨਹੀਂ, ਜਿਵੇਂ ਸਰ ਫੋਨ ਆ ਗਿਆ, ਜਿਵੇਂ ਤੁਸੀਂ ਡਾਇਰੈਕਟ ਫੋਨ ਕਰਤਾ ਕਿ ਮੈਂ ਆਪਣਾ ਬੰਦਾ ਭੇਜ ਰਿਹਾ, ਤੁਸੀਂ ਕੇਕ ਦੇ ਦਿਓ, ਮੈਂ ਤੁਹਾਨੂੰ ਪੇਮੈਂਟ ਮੈਂ ਕੈਸ਼ ਕਰ, ਤਾਂ ਕੇਕ ਅਸੀਂ ਤੁਹਾਨੂੰ ਨਾਲ ਦੇ ਨਾਲ ਪੇਮੈਂਟ।
ਯਾਨੀ ਕਾਨਾ ਕੇਕ ਤੁਹਾਡਾ ਨਹੀਂ ਹੈ?
ਸਾਡੇ ਨਾਲ ਕੋਈ ਲਿੰਕ ਨਹੀਂ।
ਕੇਕ ਕਾਨਾ ਤੁਹਾਡਾ ਨਹੀਂ ਹੈ।
ਉਹਨਾਂ ਨੂੰ ਫੋਨ ਪਿੱਛੇ ਕਰੋ। ਹਾਂਜੀ ਸਰ, ਕੀ ਮਾਮਲਾ ਜਿਹੜਾ ਕੇਕ ਖਾਣ ਨਾਲ ਕੋਈ ਵੀਡੀਓ ਵਾਇਰਲ ਹੋਈ ਆ, ਮੌਤ ਹੋਣ ਦਾ ਮਾਮਲਾ ਸਾਹਮਣੇ, ਕੀ ਮਾਮਲਾ ਕੀ ਹੈ?
ਸਾਡੇ ਕੋਲ 25 ਤਰੀਕ ਨੂੰ ਕਾਜਲ ਪੁੱਤਰੀ ਹਰਬੰਸ ਲਾਲ ਵਾਸੀ ਅਮਨ ਨਗਰ ਪਟਿਆਲਾ ਨੇ ਬਿਆਨ ਲਿਖਾਇਆ ਸੀ ਵੀ ਉਹਦੀ ਬੇਟੀ ਦਾ ਜਨਮ ਦਿਨ ਸੀਗਾ 24 ਤਰੀਕ ਨੂੰ। ਉਹਨਾਂ ਨੇ ਇੱਕ ਕੇਕ ਮੰਗਾਇਆ ਸੀ ਜ਼ੋਮੈਟੋ ਤੋਂ। ਜ਼ੋਮੈਟੋ ਦਾ ਕੇਕ ਖਾਣ ਤੋਂ ਬਾਅਦ ਬੱਚੀ ਜਿਹੜੀ ਆ ਉਲਟੀ ਉਲਟੀ ਕਰਨ ਲੱਗ ਗਈ। ਸਵੇਰੇ ਉੱਠ ਕੇ ਉਹਨਾਂ ਨੇ ਦੇਖਿਆ, ਰਾਤ ਨੂੰ ਤਾਂ ਬੱਚੀ ਸੌਂ ਗਈ, ਸਵੇਰੇ ਉੱਠ ਕੇ ਦੇਖਿਆ ਪੂਰੀ ਠੰਡੀ ਹੋਈ ਸੀ। ਉਹਨਾਂ ਨੇ ਚੱਕ ਕੇ ਹਸਪਤਾਲ ਲੈ ਗਏ ਤੇ ਉਹਦੀ ਉੱਥੇ ਡੈਥ ਹੋ ਗਈ ਸੀ। ਹੁਣ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਵੀ ਜਿਹੜੀ ਸਾਨੂੰ ਸ਼ੱਕ ਹੈ, ਜਿਹੜੀ ਸਾਡੀ ਬੱਚੀ ਆ ਉਹ ਕੇਕ ਖਾਣ ਕਾਰਨ ਮਰੀ ਹੈ, ਵੀ ਉਹ 'ਚ ਕੋਈ ਜ਼ਹਿਰੀਲਾ ਪਦਾਰਥ ਹੋ ਸਕਦਾ। ਅਸੀਂ ਬੱਚੀ ਦਾ ਜਿਹੜਾ ਪੋਸਟਮਾਰਟਮ ਵੀ ਕਰਵਾ ਲਿਆ ਤੇ ਕੇਕ ਵੀ ਅਸੀਂ ਕਬਜ਼ੇ 'ਚ ਲੈ ਲਿਆ। ਦੋਨਾਂ ਨੂੰ ਐਫਐਸਐਲ ਭੇਜਣ ਲੱਗਿਆ। ਜੋ ਵੀ ਰਿਪੋਰਟ ਆਊਗੀ, ਉਹਦੇ ਆਧਾਰ ਤੇ ਅਸੀਂ ਕਾਰਵਾਈ।
ਹੁਣ ਕਿਸ ਤਰੀਕੇ ਦਾ ਪਰਚਾ ਜਿਹੜਾ ਦਰਜ ਕੀਤਾ ਗਿਆ, ਕਿਹਦੇ ਖਿਲਾਫ ਕੀਤਾ ਗਿਆ?
ਇਹ ਅਸੀਂ ਜੀ ਇੱਕ ਜਿਹੜੀ ਕਿ ਜ਼ੋਮੈਟੋ ਕੰਪਨੀ ਦੇ ਥਰੂ ਅਸੀਂ ਮੰਗਵਾਇਆ ਸੀ ਕੇਕ, ਕੇਕ ਕਹਾਣਾ ਹੈ ਜਿਹੜੀ ਸੜਕ ਦੇ ਉੱਤੇ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ।
ਇਨਵੈਸਟੀਗੇਸ਼ਨ ਕਿਸ ਤਰੀਕੇ ਦੀ ਚੱਲ ਰਹੀ ਜੀ ਲੜਕੀ ਦਾ?
ਬਸ ਅਸੀਂ ਹੁਣ ਉਹ ਹੋ ਗਿਆ ਜੀ, ਪੋਸਟਮਾਰਟਮ ਹੋ ਗਿਆ। ਹੁਣ ਤਾਂ ਅਸੀਂ ਐਫਐਸਐਲ ਦੀਆਂ ਰਿਪੋਰਟਾਂ ਜਿਹੜੀਆਂ ਵੇਟ ਕਰ ਰਹੇ ਹਾਂ। ਜਦੋਂ ਐਫਐਸਐਲ ਦੀ ਰਿਪੋਰਟ ਆ ਗਈ, ਉਹਦੇ ਆਧਾਰ ਤੇ ਜੇ ਸੂਰਤ ਹੋਊਗੀ ਤਾਂ ਅਸੀਂ ਕਾਰਵਾਈ ਅਮਲ 'ਚ।